ਪ੍ਰਿਅੰਕਾ ਗਾਂਧੀ ਦੇ ਜਿਹੜਾ ਹੈਗਾ ਅਨੁਰਾਗ ਠਾਕੁਰ ਹੈ ਜੀ, BJP ਦਾ ਇਹ ਮੈਂਬਰ ਪਾਰਲੀਮੈਂਟ ਹੈ। ਇਹਨੇ ਆਪਦੇ ਜਾਣੇ ਤਾਂ ਬਹੁਤ ਵੱਡਾ ਧਮਾਕਾ ਕੀਤਾ ਔਰ ਉਹ ਐਸੀ ਗੱਲ ਹੋਈ ਹੈ ਕਿ ਅਖੀਰ ਇਹਨਾਂ ਦੇ ਗਲ ਹੀ ਪੈ ਗਈ ਹੈ। ਸ਼ਾਇਦ ਤੁਹਾਨੂੰ ਲੱਗੇ ਕਿ ਗਲ ਪਈ ਹੈ ਜਾਂ ਨਹੀਂ ਪਈ, ਹੋ ਸਕਦਾ ਕਹੋਗੇ ਇਹਨੇ ਆਪ ਦੀ ਖਲਾਸੀ ਕਰ ਲਈ। ਅਨੁਰਾਗ ਠਾਕੁਰ ਨੇ ਪ੍ਰੈਸ ਕਾਨਫਰੰਸ ਕੀਤੀ ਹੈ। ਪ੍ਰੈਸ ਕਾਨਫਰੰਸ ਦੇ ਵਿੱਚ ਉਹਨੇ ਇਹ ਕਿਹਾ ਕਿ ਕਿਉਂਕਿ ਬੋਗਸ ਵੋਟਾਂ ਦਾ ਰੌਲਾ, ਰਾਹੁਲ ਗਾਂਧੀ ਨੇ ਬਹੁਤ ਕੁਝ ਕਿਹਾ ਸੀਗਾ, ਬੜਾ ਉਹਨੇ ਪ੍ਰੂਵ ਕੀਤਾ ਵੀ ਇੱਕ ਐਡਰੈਸ ਤੇ ਇੰਨੇ ਇੰਨੇ ਬੰਦੇ ਹੈਗੇ ਆ, ਜਿਹੜੀ ਕਰਨਾਟਕਾ ਦੀ ਇੱਕ ਅਸੈਂਬਲੀ, ਲੋਕ ਸਭਾ ਦੇ ਵਿੱਚੋਂ ਅਸੈਂਬਲੀ ਦੇ ਇੱਕ ਦੇ ਵਿੱਚ ਉਹਨੇ ਜੋ ਕੁਝ ਨਵੇਂ ਖੁਲਾਸੇ ਕੀਤੇ ਸੀਗੇ, ਉਹਨਾਂ ਤਕਲੀਫ ਹੋਈ ਹੋਈ ਹੈ ਮੇਰੇ ਖਿਆਲ BJP ਨੂੰ, ਔਰ ਹੋਣੀ ਚਾਹੀਦੀ ਵੀ ਹੈ ਔਰ ਇਹ ਚੰਗੀ ਗੱਲ ਹੈ। ਆਪੋਜੀਸ਼ਨ ਦਾ ਕੰਮ ਹੈ ਕਿ ਸਰਕਾਰ ਨੂੰ ਝਟਕੇ ਦੇਣਾ। ਸਰਕਾਰ ਹੁਣ ਉਹਦਾ ਜਵਾਬ ਦੇ ਰਹੀ ਹੈ ਔਰ ਉਹਨਾਂ ਨੂੰ ਬੰਦਾ ਅਨੁਰਾਗ ਠਾਕੁਰ ਮਿਲ ਗਿਆ। ਅਨੁਰਾਗ ਠਾਕੁਰ ਨੇ ਇਹ ਗੱਲ ਕੀਤੀ ਹੈ ਕਿ ਤੁਸੀਂ ਇਹ ਕਹਿ ਰਹੇ ਹੋ ਪ੍ਰਿਅੰਕਾ ਗਾਂਧੀ ਦੇ ਲੋਕ ਸਭਾ ਦੇ ਏਰੀਆ ਦੇ ਵਿੱਚ 93,000 ਫਰਜ਼ੀ ਵੋਟਰ ਨੇ। ਇਹ ਖੁਲਾਸਾ ਕੀਤਾ ਜੀ ਅਨੁਰਾਗ ਠਾਕੁਰ ਨੇ ਔਰ ਉਹਨੇ 6 ਲੋਕ ਸਭਾ ਦੇ ਏਰੀਆ ਦਾ ਖੁਲਾਸਾ ਕੀਤਾ ਜਿਹਦੇ ਵਿੱਚ ਕਿ ਪ੍ਰਿਅੰਕਾ ਗਾਂਧੀ ਆ, ਰਾਹੁਲ ਗਾਂਧੀ ਆ।